ਅੱਜ ਆਪਣੇ ਕੋਲੇ ਨਵੇਂ ਰਿਸ਼ਤੇ ਆਏ ਨੇ ਜੀ, ਮੁੰਡੇ ਤੇ ਕੁੜੀਆਂ ਦੇ ਪਰਿਵਾਰਾਂ ਦੇ ਨੰਬਰ ਸਮੇਤ। ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਸਾਡੇ ਚੈਨਲ ਉੱਪਰ ਲਗਵਾ ਸਕਦੇ ਹੋ। ਸੋ ਐਡ ਲਗਵਾਉਣ ਦੇ ਲਈ ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਪਹਿਲਾ ਰਿਸ਼ਤਾ ਹੈ ਜੀ, ਲੜਕੀ ਦਾ ਨਾਮ ਕੌਰ, ਪਤਾ ਏਰੀਆ ਅੰਮ੍ਰਿਤਸਰ ਸਾਹਿਬ ਦੀ ਲੜਕੀ ਹੈ। ਕਾਸਟ ਜੱਟ ਸਿੱਖ ਹੈ ਜੀ, ਗੋਤ ਬੱਲ ਤੇ ਉਮਰ 1990 ਦੇ ਵਿੱਚ ਹੈ। ਕੱਦ 5 ਫੁੱਟ 7 ਇੰਚ ਹੈ ਜੀ। ਪੜ੍ਹਾਈ ਕੁੜੀ ਨੇ ਪਲੱਸ 2 ਪਾਸ ਕਰੀ ਹੋਈ ਆ। ਭਰਾ ਕੋਈ ਨਹੀਂ, ਭੈਣ ਇੱਕ ਹੈ ਜੀ ਲੜਕੀ ਦੀ। ਤੇ ਕੰਮਕਾਰ ਹੈ ਜੀ ਬਿਊਟੀ ਪਾਰਲਰ ਦਾ ਲੜਕੀ ਕੰਮ ਕਰਦੀ ਹੈ। 3 ਕਿੱਲੇ ਜ਼ਮੀਨ ਹੈ ਜੀ। ਪਰਿਵਾਰ ਵੱਲੋਂ ਮੰਗ ਹੈ ਜੀ ਮੁੰਡਾ NRI ਹੋਵੇ, ਕੈਨੇਡਾ ਤੋਂ ਹੋਵੇ। ਕਾਲੀ ਪੱਟੀ 'ਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਅਰਸ਼ਪ੍ਰੀਤ ਕੌਰ, ਪਤਾ ਲੁਧਿਆਣਾ ਦੀ ਲੜਕੀ ਹੈ। ਕਾਸਟ ਇਹਨਾਂ ਦੀ ਅਹੂਜਾ ਹੈ ਜੀ, ਅਰੋੜਾ ਸਿੱਖ। ਉਮਰ ਹੈ ਲੜਕੀ ਦੀ 13 ਦਸੰਬਰ 1999 ਦੇ ਵਿੱਚ ਜਨਮ ਹੈ ਜੀ। ਕੱਦ 5 ਫੁੱਟ 3 ਇੰਚ ਹੈ ਜੀ। ਪੜ੍ਹਾਈ ਕਰੀ ਹੈ ਲੜਕੀ ਨੇ MBA, not working. ਭਰਾ ਇੱਕ ਮੈਰਿਡ ਹੈ ਜੀ, ਸੈਟਲ ਹੈ UK ਦੇ ਵਿੱਚ। ਪਿਤਾ ਲੜਕੀ ਦੇ ਬਿਜ਼ਨਸਮੈਨ ਨੇ ਜੀ, ਮਾਤਾ ਹਾਊਸਵਾਈਫ ਨੇ। ਤੇ ਪਰਿਵਾਰ ਦੀ ਮੰਗ ਹੈ ਜੀ ਲੜਕਾ ਬਿਜ਼ਨਸਮੈਨ ਹੋਵੇ ਜਾਂ ਆਪਣਾ ਸੈਟਲ ਹੋਵੇ ਜੀ ਕਿਸੇ ਬਾਹਰ ਕੰਟਰੀ ਦੇ ਵਿੱਚ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਹਰਪ੍ਰੀਤ ਸਿੰਘ, ਪਤਾ ਨੇੜੇ ਸਿੰਘ ਸਭਾ ਗੁਰਦੁਆਰਾ, ਪਿੰਡ ਕਰਿਆਮ, ਜ਼ਿਲ੍ਹਾ ਨਵਾਂ ਸ਼ਹਿਰ ਤੋਂ ਜੀ। ਕਾਸਟ ਮੁੰਡੇ ਦੀ ਕਸ਼ਯਪ ਰਾਜਪੂਤ ਮਹਿਰਾ ਸਿੱਖ ਹੈ ਜੀ। ਉਮਰ ਹੈ 10/5/1992 ਦਾ ਜਨਮ ਹੈ ਜੀ। ਪੜ੍ਹਾਈ ਮੁੰਡੇ ਨੇ 7 ਪਾਸ ਕਰੀ ਹੈ ਜੀ ਤੇ ਮੁੰਡੇ ਦੇ ਮਾਤਾ ਪਿਤਾ ਐਕਸਪਾਇਰ ਨੇ। ਭਰਾ ਇੱਕ ਮੈਰਿਡ ਹੈ ਜੀ ਤੇ ਕੰਮਕਾਰ ਹੈ ਮੁੰਡਾ ਸਿਕਿਉਰਿਟੀ ਗਾਰਡ A+ ਦਾ ਕੰਮ ਕਰਦਾ ਹੈ ਜੀ। ਬਹੁਤ ਵਧੀਆ ਘਰ ਪਰਿਵਾਰ ਤੇ ਆਮਦਨ ਹੈ ਜੀ ਮੁੰਡੇ ਕੋਲ। ਪਰਿਵਾਰ ਦੀ ਮੰਗ ਹੈ ਜੀ ਕੁੜੀ ਸਿੰਪਲ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਚੁੰਨੀ ਚੜਾਵਾ ਕਰਨਾ ਹੈ ਜੀ, ਸਿੰਪਲ ਵਿਆਹ ਕਰਨਾ। ਸੋ ਕਾਲੀ ਪੱਟੀ 'ਚ ਪਰਿਵਾਰ ਦੇ 3 ਨੰਬਰ ਨੇ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ, ਨਾਮ ਗੁਰਜੀਤ ਸਿੰਘ, ਪਤਾ ਜ਼ਿਲ੍ਹਾ ਗੁਰਦਾਸਪੁਰ ਤੋਂ ਹੈ ਜੀ ਲੜਕਾ। ਸੋ ਉਮਰ ਮੁੰਡੇ ਦੀ 2/2/1990 ਦੇ ਵਿੱਚ ਜਨਮ ਹੈ ਜੀ। ਕੰਮਕਾਰ ਹੈ ਜੀ ਮੁੰਡੇ ਦਾ, ਭਰਾ ਦੋ ਨੇ, ਪਿਤਾ ਐਕਸਪਾਇਰ ਨੇ, ਆਰਮੀ ਸਰਵਿਸ ਹੈ ਜੀ। ਮਾਤਾ ਹਾਊਸ ਵਾਈਫ ਪੈਨਸ਼ਨਰ ਨੇ ਜੀ। 3 ਕਿੱਲੇ ਮੁੰਡੇ ਕੋਲ ਜ਼ਮੀਨ ਹੈ ਜੀ ਤੇ ਨੈੱਟ ਪਲੱਸ ਵਾਈਫਾਈ ਦਾ ਮੁੰਡੇ ਦਾ ਆਪਣਾ ਬਿਜ਼ਨਸ ਹੈ ਜੀ। ਬਹੁਤ ਵਧੀਆ ਘਰ ਪਰਿਵਾਰ ਹੈ ਜੀ, ਆਮਦਨ ਹੈ ਮੁੰਡੇ ਕੋਲ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਸੋ ਕਾਲੀ ਪੱਟੀ 'ਚ ਪਰਿਵਾਰ ਦੇ 2 ਨੰਬਰ ਨੇ ਜੀ, ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ ਸਰਦਾਰ ਹੈ ਜੀ ਮੁੰਡਾ, ਪੱਗ ਬੰਨ੍ਹਦਾ ਹੈ। ਪਤਾ ਮੋਗਾ ਜ਼ਿਲ੍ਹਾ ਜੀ, ਕਾਸਟ ਜੱਟ ਸਿੱਖ, ਉਮਰ ਹੈ ਜੀ ਮੁੰਡੇ ਦੀ 1998 ਦੇ ਵਿੱਚ, ਕੱਦ 5 ਫੁੱਟ 11 ਇੰਚ ਹੈ ਜੀ। ਪੜ੍ਹਾਈ ਕਰੀ ਹੈ ਮੁੰਡੇ ਨੇ BCA, MSc IT। ਕੰਮਕਾਰ ਹੈ ਜੀ 22 ਏਕੜ ਮੁੰਡੇ ਕੋਲ ਜ਼ਮੀਨ ਹੈ ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ। ਮੋਗਾ ਤੇ ਲੁਧਿਆਣਾ ਏਰੀਆ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ।
ਅਗਲਾ ਰਿਸ਼ਤਾ ਲੜਕੇ ਦਾ ਜੀ, ਨਾਮ ਰਵੀ ਦੱਤ, ਪਤਾ ਨਾਭਾ ਤੋਂ ਹੈ ਜੀ ਲੜਕਾ। ਕਾਸਟ ਇਹਨਾਂ ਦੀ ਪੰਡਤ ਹੈ ਜੀ, ਉਮਰ 36 ਸਾਲ ਹੈ, ਕੱਦ 5 ਫੁੱਟ 8 ਇੰਚ ਹੈ ਜੀ। ਪੜ੍ਹਾਈ ਕਰੀ ਹੈ ਮੁੰਡੇ ਨੇ ਬੀਟੈਕ ਇਲੈਕਟ੍ਰੋਨਿਕਸ। ਭੈਣ ਭਰਾ ਮੁੰਡੇ ਦੇ ਦੋ ਮੈਰਿਡ ਨੇ ਜੀ, ਵਿਨੀਪੈਗ ਕੈਨੇਡਾ ਦੇ ਵਿੱਚ PR ਨੇ। ਮੁੰਡੇ ਦਾ ਕੰਮ ਕਾਰ ਹੈ ਜੀ ਗਵਰਨਮੈਂਟ ਜੌਬ ਕਰਦਾ ਮੁੰਡਾ, ਕੈਨੇਡਾ ਦੇ ਵਿੱਚ ਸਿਟੀਜ਼ਨ ਹੈ। ਪੈਕੇਜ ਤਕਰੀਬਨ ਇਹਨਾਂ ਦਾ 1.5K annual ਹੈ ਜੀ। ਜ਼ਮੀਨ 1 ਏਕੜ ਹੈ ਜੀ ਨਾਭਾ ਦੇ ਵਿੱਚ ਤੇ 600 ਗਜ ਦਾ ਪਲਾਟ ਹੈ ਜੀ। ਬਹੁਤ ਵਧੀਆ ਕੋਠੀ ਪਾਈ ਹੋਈ ਹੈ ਜੀ ਮੁੰਡੇ ਨੇ ਪਿੰਡ ਦੇ ਵਿੱਚ। ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਕੈਨੇਡਾ ਜਾਂ ਇੰਡੀਆ ਦੀ ਹੋਵੇ। ਸੋ ਸ਼ਡਿਊਲ ਕਾਸਟ ਛੱਡ ਕੇ ਬਾਕੀ ਸਾਰੀਆਂ ਕਾਸਟਾਂ ਵਾਲੇ ਸੰਪਰਕ ਕਰ ਸਕਦੇ ਨੇ। ਕੁੜੀ ਦੀ ਉਮਰ 33 ਸਾਲ ਤੋਂ ਘੱਟ ਨਾ ਹੋਵੇ ਜੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, WhatsApp ਰਾਹੀਂ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ ਨਾਮ ਸਿੰਘ, ਪਤਾ ਬਰਨਾਲਾ ਤੋਂ ਆ ਲੜਕਾ। ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਉਮਰ 1993 ਦੇ ਵਿੱਚ ਹੈ, ਕੱਦ 5 ਫੁੱਟ 7 ਇੰਚ ਹੈ ਜੀ। ਪੜ੍ਹਾਈ ਮੁੰਡਾ ਪਲੱਸ 2 ਪਾਸ ਹੈ, ਇੰਗਲਿਸ਼ ਸਪੀਕਿੰਗ ਕੋਰਸ ਕਰਿਆ ਹੋਇਆ ਜੀ ਮੁੰਡੇ ਨੇ। ਭਰਾ ਦੋ ਮੈਰਿਡ ਨੇ, ਮਾਤਾ ਪਿਤਾ ਨੇ ਜੀ ਫੈਮਿਲੀ ਦੇ ਵਿੱਚ। ਮੁੰਡੇ ਦਾ ਕੰਮਕਾਰ ਹੈ ਜੀ, ਮੁੰਡਾ ਸੋਹਣਾ ਸੁਨੱਖਾ, ਨਸ਼ਾ ਰਹਿਤ ਹੈ ਜੀ। 1 ਕਿੱਲਾ ਜ਼ਮੀਨ ਹੈ ਤੇ 10 ਸਾਲ ਮੁੰਡਾ ਦੁਬਈ ਦੇ ਵਿੱਚ ਹੈ ਜੀ, 7 ਸਾਲ ਤੋਂ ਡਰਾਈਵਰੀ ਕਰ ਰਿਹਾ। ਸੋ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ। ਮੰਗ ਪਰਿਵਾਰ ਵੱਲੋਂ ਕੋਈ ਨਹੀਂ ਜੀ, ਭਾਵੇਂ ਲੜਕੀ ਕਿਸੇ ਵੀ ਏਰੀਆ ਤੋਂ ਹੋਵੇ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ, ਤੁਸੀਂ ਸਿੱਧੀ ਗੱਲਬਾਤ ਪਰਿਵਾਰ ਦੇ ਨਾਲ ਕਰ ਸਕਦੇ ਹੋ ਜੀ। ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ, ਪਰਿਵਾਰਾਂ ਦੇ ਨੰਬਰ ਸਮੇਤ ਨੇ। ਜਿਸ ਤਰ੍ਹਾਂ ਦਾ ਪਰਿਵਾਰ ਨੇ ਆਪਣੀ ਮੰਗ ਦੇ ਵਿੱਚ ਲਿਖਵਾਇਆ ਹੋਇਆ ਜੀ, ਅਗਰ ਉਹ ਮੰਗ ਤੁਹਾਡੇ ਨਾਲ ਮੈਚ ਹੁੰਦੀ ਹੈ, ਫਿਰ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਸੋ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ, ਪੁੱਛਗਿੱਛ ਕਰੋ, ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ। ਲਾਲ ਪੱਟੀ ਵਾਲੇ ਨੰਬਰ ਤੇ ਤੁਸੀਂ ਸਾਡੇ ਨਾਲ ਆਪਣੀ ਐਡ ਦੇਣ ਲਈ ਜ਼ਰੂਰ ਸੰਪਰਕ ਕਰੋ ਜੀ, ਜਾਂ ਫਿਰ ਤੁਸੀਂ ਸਾਨੂੰ WhatsApp ਤੇ ਹੈਲੋ ਦਾ ਮੈਸੇਜ ਭੇਜੋ, ਤੁਹਾਨੂੰ WhatsApp ਰਾਹੀਂ ਸਾਰਾ ਪ੍ਰੋਸੈਸ ਭੇਜ ਦਿੱਤਾ ਜਾਵੇਗਾ। ਤਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।